ਅਸਲਾਮ ਵਾਲੇਕੁਮ ਦੋਸਤੋ, ਮੈਂ ਅਬਦੁਲ ਰਸ਼ੀਦ ਕਾਲਾ। ਅੱਜ ਆਪਾਂ ਤੁਹਾਨੂੰ ਖੀਰਾ ਦਿਖਾਉਣਾ। ਆਪਾਂ ਨੇ ਖੀਰੇ ਦਾ ਅੱਜ ਕਾਗਜ਼ ਚੱਕਤਾ। ਆ ਦੇਖੋ, ਇਹੋ ਜਿਹੀਆਂ ਬੇਲਾਂ ਨਿਕਲੀਆਂ ਨੇ। ਹੁਣ ਆਪਾਂ ਇਹਦੇ ਆਹ ਜਿਹੜੇ ਬੈੱਡ ਨੇ, ਇਹ ਸਮਾਰਾਂਗੇ ਤੇ ਫਿਰ ਆਪਾਂ ਇਹਨੂੰ ਬੇਲਾਂ ਨੂੰ ਬਾਹਰ ਕੱਢਾਂਗੇ। ਖੀਰੇ ਦੇ ਵਿੱਚ ਨਾ ਕੋਈ ਕੋਈ ਖੀਰਾ ਮੋਟਾ ਹੋ ਗਿਆ, ਉਹ ਆਪਾਂ ਅੱਜ ਸ਼ਾਮ ਨੂੰ ਤੋੜਾਂਗੇ। ਫਿਰ ਨਾਲ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਇੰਨਾ ਕੁ ਖੀਰਾ ਹੋਇਆ। ਤੇ ਆ ਦੇਖੋ, ਇਸ ਤਰ੍ਹਾਂ ਦਾ ਨਾ ਕੋਈ ਕੋਈ ਖੀਰਾ ਤੋੜਨ ਵਾਲਾ ਹੋ ਗਿਆ, ਜਿਵੇਂ ਆ ਪਿਆ। ਇਹ ਆਪਾਂ ਅੱਜ ਸ਼ਾਮ ਨੂੰ ਤੋੜ ਲਾਂਗੇ ਤੇ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿੰਨਾ ਕੁ ਹੋ ਗਿਆ। ਤੇ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਉਹਦੇ ਨਾਲ ਨਾ ਹੌਸਲਾ ਵੱਧ ਜਾਂਦਾ। ਦੇਖੋ, ਇਸ ਤਰ੍ਹਾਂ ਦਾ ਮੋਟਾ ਹੋ ਗਿਆ ਖੀਰਾ। ਦੇਖੋ, ਇਹ ਆਪਾਂ ਅੱਜ ਸ਼ਾਮ ਨੂੰ ਤੋੜ ਕੇ ਫਿਰ ਤੁਹਾਨੂੰ ਦੁਬਾਰਾ ਇਹੀ ਵੀਡੀਓ ਦੇ ਵਿੱਚ ਹੀ ਐਡ ਕਰਾਂਗੇ ਆਪਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਠੀਕ ਹੈ ਜੀ, ਖੀਰਾ ਤੋੜਨ ਲੱਗਦੇ ਆ। ਆ ਦੇਖੋ, ਤੁਹਾਨੂੰ ਇਹਨੂੰ ਨਾ ਐ ਖਾਲਾਂ ਦੇ ਵਿੱਚ ਆ ਜਿਹੜਾ ਐ ਫੋਲ ਕੇ ਤੇ ਇਹ ਜਿਹਾ ਆਪਾਂ ਮੋਟਾ ਮੋਟਾ ਜਿਹੜਾ ਖੀਰਾ ਉਹ ਐ ਬਾਲਟੀ 'ਚ ਪਾਈ ਜਾਵਾਂਗੇ, ਚੱਕ ਲਾਂਗੇ। ਬਾਕੀ ਆ ਦੇਖਦੇ ਆ ਫਿਰ ਕਿੰਨਾ ਕੁ ਹੁੰਦਾ। ਆ ਦੇਖ, ਐ ਨਾ ਫੋਲ ਕੇ ਚੱਕਣਾ ਪੈਂਦਾ। ਇਹ ਹਜੇ ਨਾ ਆਪਣੀਆਂ ਬੇਲਾਂ ਖੀਰਿਆਂ ਦੀਆਂ ਵਿੱਚ ਨੇ, ਫਿਰ ਵੀ ਠੀਕ ਹੈ, ਵਧੀਆ ਫਲ ਲੱਗਿਆ ਹੋਇਆ। ਆ ਦੇਖੋ, ਐ ਨਾ ਜਿਹੜਾ ਹੈਗਾ ਆਪਾਂ ਤੋੜ ਲੈਂਦੇ ਆ। ਆ ਦੇਖੋ, ਐ ਫਲ ਲੱਗਿਆ ਹੋਇਆ ਵਿੱਚ। ਇਹ ਹਜੇ ਛੋਟੇ ਨੇ, ਆਪਾਂ ਜਿਹੜਾ ਮੋਟਾ ਮੋਟਾ ਉਹ ਚੱਕ ਲੈਂਦੇ ਆ। ਜਿਹੜਾ ਕੋਈ ਲੱਗਦਾ ਵੀ ਇਹ ਤੋੜਨ ਵਾਲਾ, ਆਪਾਂ ਉਹ ਚੱਕ ਲੈਂਦੇ ਆ। ਆ ਦੇਖੋ, ਆਹ ਤੋੜਨ ਵਾਲਾ ਦੇਖੋ, ਆਹ ਦੇਖੋ, ਆਹ ਦੇਖੋ, ਐ ਨਾ ਤੋੜ ਕੇ ਬਾਲਟੀ ਦੇ ਵਿੱਚ ਪਾ ਲੈਂਦੇ ਆ। ਲੈ, ਆ ਲੈ, ਹਾਂ, ਆ ਦੇਖੋ, ਐ ਬਾਲਟੀ ਪਾਉਣੇ ਆ। ਬਾਅਦ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿੰਨਾ ਕੁ ਹੁੰਦਾ। ਆ ਮੋਟੇ ਮੋਟੇ ਜਿਹੇ ਆਪਾਂ ਕਹੀ ਨਾਲ ਪਾੜੇ ਸਮਾਰ ਤੇ, ਬਾਕੀ ਫੇਰ ਸਮਾਰਾਂਗੇ ਦੁਬਾਰਾ। ਸਾਥੀਓ, ਆ ਦੇਖੋ, ਖੀਰਾ ਵਧੀਆ ਤਿਆਰ ਆ। ਦੇਖੋ, ਆਪਾਂ ਨੇ ਹਜੇ ਦੋ ਵੱਟਾਂ ਤੋੜੀਆਂ ਨੇ। ਆ ਦੇਖੋ, ਦੋ ਵੱਟਾਂ ਦੇ ਵਿੱਚ ਕਈ ਥੈਲੇ ਹੋ ਗਏ। ਆਪਾਂ ਤੁਹਾਨੂੰ ਥੈਲੇ ਫਿਰ ਬਾਅਦ ਚ ਦਿਖਾਉਣੇ ਆ। ਆ ਦੇਖੋ, ਆ ਬਾਲਟੀਆਂ ਐਨ ਭਰ ਕੇ ਨਾ ਆਪਾਂ ਐਂ ਥੈਲੇ ਦੇ ਵਿੱਚ ਪਾ ਦਿੰਦੇ ਆ। ਬਾਕੀ ਫਿਰ ਤੁਹਾਨੂੰ ਟੋਟਲ ਥੈਲੇ ਦਿਖਾਵਾਂਗੇ। ਹੁਣ ਆਪਾਂ ਨੇ ਅੱਧਾ ਕੁ ਖੀਰਾ ਤੋੜ ਲਿਆ, ਇਹਦੇ ਇੱਧਰੋਂ ਅੱਧਾ ਤੋੜ ਲਿਆ, ਇੱਧਰੋਂ ਅੱਧਾ ਰਹਿੰਦਾ। ਹੁਣ ਆਪਣਾ ਨਾ ਸੂਰਜ ਥੱਲੇ ਚਲਾ ਗਿਆ, ਹੁਣ ਹਨੇਰਾ ਹੋ ਜੂ। ਹੁਣ ਬਾਕੀ ਦਾ ਆਪਾਂ ਕੱਲ੍ਹ ਨੂੰ ਤੋੜਾਂਗੇ। ਆਪਣੇ ਲਵੇ ਨਾ ਆ ਦੇਖੋ, 9-10 ਕੁ ਥੈਲੇ ਹੋ ਗਏ। ਔਰ ਇੱਥੋਂ ਅੱਧੇ ਅੱਧ 'ਚ ਜਿਹੜਾ ਇੱਧਰ ਹੈ, ਇਹ ਆਪਾਂ ਕੱਲ੍ਹ ਨੂੰ ਤੋੜਾਂਗੇ। ਇੱਥੋਂ ਤੇ 9-10 ਕੁ ਥੈਲੇ ਹੋ ਗਏ। ਚੱਲ ਇਹ ਬਹੁਤ ਨੇ। ਮੈਂ ਤੁਹਾਨੂੰ ਇੱਕ ਥੈਲਾ ਦਿਖਾ ਦਿੰਦਾ ਵੀ ਐਂ ਪਾਉਣੇ ਆ। ਬਾਕੀ ਦਾ ਹੁਣ ਆਪਾਂ ਕੱਲ੍ਹ ਨੂੰ ਤੋੜਾਂਗੇ। ਬੁੱਢੇ, ਆ ਜਾ, ਉੱਥੋਂ ਆਪਾਂ ਥੈਲੇ ਚੱਕਾਂਗੇ, ਆ ਜਾ। ਆ ਦੇਖੋ, ਮੈਂ ਤੁਹਾਨੂੰ ਲਵੇ ਜਾ ਕੇ ਦਿਖਾਉਣਾ। ਤੁਸੀਂ ਕਮੈਂਟਾਂ ਦੇ ਵਿੱਚ ਵੀ ਦੱਸ ਸਕਦੇ ਹੋ ਥੈਲੇ ਗਿਣ ਕੇ। ਆ ਦੇਖੋ, ਇੱਥੋਂ ਦੇ ਨੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਅੱਠ ਜਾਂ ਨੌ ਥੈਲੇ ਨੇ। ਉਹ ਓਹਲੇ 'ਚ ਪਿਆ ਸੀਗਾ ਇੱਕ, ਉਹ ਪਰੇ ਪਿਆ ਸੀ, ਉਹ ਦੀਂਹਦਾ ਨਹੀਂ।
ਆਹ ਦੇਖੋ, ਆਹ ਆਪਾਂ ਥੈਲਿਆਂ ਦੇ ਵਿੱਚ ਪਾਇਆ ਹੋਇਆ। ਹੁਣ ਇਹ ਆਪਾਂ ਚੱਕ ਕੇ ਰੱਖ ਦਿੰਨੇ ਆ, ਬਾਹਰ ਕੱਢ ਦਿੰਨੇ ਆ ਖੂਹ ਤੇ ਆਪਣੇ ਉਹ ਉੱਥੇ, ਤੇ ਆਪਾਂ ਸਵੇਰੇ ਆ ਕੇ ਨਾ ਇਹਨਾਂ ਨੂੰ ਧੋ ਕੇ ਲੈ ਜਾਵਾਂਗੇ ਮੰਡੀ ਨੂੰ। ਤੇ ਫਿਰ ਕੱਲ੍ਹ ਨੂੰ ਆਪਾਂ ਮੰਡੀ ਦੇ ਰੇਟ ਦੀ ਅਲੱਗ ਵੀਡੀਓ ਪਾਵਾਂਗੇ, ਤੁਹਾਨੂੰ ਸੁਬਾਹ ਨੂੰ ਧੋ ਕੇ ਦਿਖਾਵਾਂਗੇ ਪਹਿਲਾਂ ਇੱਥੋਂ ਵੀ ਆਪਾਂ ਖੂਹ ਤੋਂ ਤੁਰਨ ਲੱਗੇ, ਉਸ ਤੋਂ ਬਾਅਦ ਆਪਾਂ ਫਿਰ ਮੰਡੀ ਦੀ ਵੀਡੀਓ ਉਹ ਪਾਵਾਂਗੇ, ਰੇਟ ਦੱਸਾਂਗੇ ਤੁਹਾਨੂੰ। Thank you ਜੀ, ਧੰਨਵਾਦ।